ਪੰਜਾਬ ਸੂਬੇ ਅੰਦਰ ਕਾਨੂੰਨ ਵਿਵਸਥਾ ਨੂੰ ਲੈ ਕੇ ਬੜੀ ਚਰਚਾ ਹੁੰਦੀ ਹੈ। ਸਰਕਾਰ ਕਹਿੰਦੀ ਹੈ, ਦਾਅਵਾ ਕਰਦੀ ਹੈ ਕਿ ਅਸੀਂ ਸਭ ਕੁਝ ਅੰਡਰ ਕੰਟਰੋਲ ਹੈ ਸਾਡੇ। ਵਿਰੋਧੀ ਧਿਰਾਂ ਕਹਿੰਦੀਆਂ ਹੈ ਕਿ ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਵਿਗੜੀ ਹੋਈ ਹੈ। ਫਿਰ ਪੁਲਿਸ ਥਾਣਿਆਂ ਤੇ ਚੌਂਕੀਆਂ ਤੇ ਗ੍ਰਨੇਡ ਹਮਲੇ, ਇਸ ਸਾਰੇ ਦੇ ਵਿਚਾਲੇ ਉਹ ਕੀ ਸੋਚਦੇ ਨੇ ਜਿਹੜੇ ਖੁਦ ਇਸ ਸਰਵਿਸ ਦੇ ਅੰਦਰ ਰਹਿ ਚੁੱਕੇ ਨੇ? Punjab police pensioner welfare association ਦੇ ਸੂਬਾ ਪੱਧਰ ਦੇ ਆਗੂ ਨੇ ਸਾਡੇ ਨਾਲ ਸੇਵਾ ਮੁਕਤ ਇੰਸਪੈਕਟਰ ਮਹਿੰਦਰ ਸਿੰਘ ਜੀ, ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ, ਉਹਨਾਂ ਦਾ ਤਜਰਬਾ ਕੀ ਕਹਿੰਦਾ ਤੇ ਉਹ ਕਿਵੇਂ ਦੇਖਦੇ ਆ ਇਸ ਸਾਰੇ ਸਿਨੈਰੀਓ ਨੂੰ। ਸਭ ਤੋਂ ਪਹਿਲਾਂ ਜੀ ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦਾ ਕਿ ਆ ਜਿਹੜੇ ਸਿਚੁਏਸ਼ਨ ਚੱਲ ਰਹੀ ਹੈ, ਕਰੰਟ ਸਿਚੁਏਸ਼ਨ, ਇਸ ਨੂੰ ਲੈ ਕੇ ਵਿਰੋਧੀਆਂ ਦੀ ਆਪਦੀ ਸਿਆਸਤ ਹੈ, ਸੱਤਾ ਧਿਰ ਦੀ ਆਪਦੀ ਸਿਆਸਤ ਹੈ, ਐਕਚੁਅਲ 'ਚ ਕੀ ਪੋਜੀਸ਼ਨ ਹੈ? ਵਾਕਈ ਇੰਨਾ ਜ਼ਿਆਦਾ ਬੁਰਾ ਹਾਲ ਹੈ ਜਾਂ ਫਿਰ ਪ੍ਰਚਾਰ ਵੱਧ ਹੈ ਇਸ ਦਾ?
ਇਹਦੇ 'ਚ ਸੰਦੀਪ ਜੀ, ਵਾਕਈ ਸਿਚੁਏਸ਼ਨ ਮਾੜੀ ਆ ਪੰਜਾਬ ਦੀ।
ਹੂੰ
ਗੱਲ ਇਹ ਵੀ Punjab Police ਇਸ ਟਾਈਮ ਬੈਕਫੁੱਟ 'ਤੇ ਹੈਗੀ ਆ, ਆਫੈਂਸਿਵ ਲੜਾਈ ਨਹੀਂ ਲੜ ਰਹੀ, ਡਿਫੈਂਸਿਵ ਲੜਾਈ ਲੜ ਰਹੀ ਆ, ਕਿਉਂਕਿ ਕਈ ਰੀਜ਼ਨ ਨੇ ਉਸ ਚੀਜ਼ ਦੇ।
ਜੀ ਹੂੰ ਜੀ
ਗੈਂਗਸਟਰਾਂ ਪ੍ਰਤੀ ਨਰਮੀ, ਅੱਤਵਾਦੀਆਂ ਪ੍ਰਤੀ ਨਰਮੀ, ਕੋਈ ਸੋਲਿਡ ਐਕਸ਼ਨ ਨਾ ਹੋਣਾ ਅਤੇ ਬਾਰ-ਬਾਰ ਪੁਲਿਸ 'ਤੇ ਅਟੈਕ ਹੋਣੇ।
ਹੂੰ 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 ਹੂੰ
ਅਤੇ ਆ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੀ ਆ, ਕੋਰਟਾਂ ਵੱਲੋਂ ਜਿਹੜੇ ਪੁਰਾਣੇ ਪੁਲਿਸ ਅਫਸਰ ਨੇ ਉਹਨਾਂ ਨੂੰ ਸਜ਼ਾਵਾਂ। ਇਸ ਕਰਕੇ ਪੁਲਿਸ ਨਾ ਡਿਮੋਰਲਾਈਜ਼ ਹੋ ਚੁੱਕੀ ਹੈ। ਮੈਂ ਤਾਂ ਇਹੀ ਸਮਝਿਆ ਕਿਸਮ ਦੀ ਬੈਕਫੁੱਟ 'ਤੇ ਹੋਣ ਕਰਕੇ ਪੁਲਿਸ ਡਿਫੈਂਸਿਵ ਲੜਾਈ ਲੜ ਰਹੀ ਹੈ, ਆਫੈਂਸਿਵ ਲੜਾਈ ਲੜ ਮਤਲਬ ਨਹੀਂ ਲੜੀ ਜਾ ਰਹੀ।
ਹੂੰ ਤੁਸੀਂ ਕਹਿੰਦੇ ਕਿ ਪੁਲਿਸ ਦੇ ਹੱਥ ਕੋ ਬਹੁਤਾ ਕੁਝ ਨਹੀਂ ਹੈ, ਬੇਵੱਸ ਹੈ ਪੁਲਿਸ, ਇਹ ਕਹਿਣਾ ਚਾਹੁੰਦੇ?
ਬਿਲਕੁਲ ਜੀ, ਪੁਲਿਸ ਦੇ ਹੱਥ ਜਿਵੇਂ ਕਹਿੰਦੇ ਨੇ ਵੀ ਕਮਾਂਡ ਹੋਵੇ। ਤੁਸੀਂ ਅੱਤਵਾਦ ਦਾ ਦੌਰ ਦੇਖਿਆ, ਦੇਖੋ ਕਿੰਨਾ ਭਿਆਨਕ ਦੌਰ ਸੀਗਾ। Punjab Police ਨੇ ਉਹ ਰਿਕਾਰਡ ਵੀ ਕਾਇਮ ਕੀਤਾ, ਅੱਤਵਾਦ 'ਤੇ ਕੰਟਰੋਲ ਕੀਤਾ। ਹਰ ਰੋਜ਼ ਜਿਹੜੇ ਅੱਗੇ ਬਾਜ਼ਾਰ ਸਾਢੇ ਚਾਰ ਪੰਜ ਵਜੇ ਬਾਜ਼ਾਰ ਬੰਦ ਹੋ ਜਾਂਦੇ ਸੀ, ਕਿੰਨੇ ਕਿੰਨੇ ਨੌਜਵਾਨ ਮਾਰੇ ਜਾਂਦੇ ਸੀਗੇ, Punjab Police ਨੇ ਉਹ ਕੰਮ ਵੀ ਕੀਤਾ। ਤੁਸੀਂ Punjab Police ਨੂੰ ਦੁਨੀਆ ਦੇ ਵਿੱਚ ਸ਼ਾਬਾਸ਼ੀ ਵੀ ਮਿਲੀ ਆ। ਅੱਜ
ਪਰ Punjab Police ਦੇ ਸਿਰ ਦੇ ਉੱਤੇ, ਮੱਥੇ ਉੱਤੇ ਕਲੰਕ ਵੀ ਤਾਂ ਵੱਡੇ ਲੱਗਦੇ ਰਹੇ ਆ ਨਾ।
ਉਹ ਕਿਵੇਂ ਜੀ?
ਉਹ ਇਸ ਤਰ੍ਹਾਂ ਜਿਵੇਂ ਤੁਸੀਂ ਜਿਹੜੇ ਦੌਰ ਦੀ ਗੱਲ ਕੀਤੀ ਹੈ, ਤੁਸੀਂ ਕਹਿੰਦੇ ਉਹਨੂੰ ਕਿ Punjab Police ਨੇ ਕੰਟਰੋਲ ਕੀਤਾ, ਪਰ ਬੜੇ ਅਧਿਕਾਰੀ ਐਸੇ ਆ ਜਿਨ੍ਹਾਂ ਨੂੰ ਹੁਣ ਸੀਬੀਆਈ ਦੀਆਂ ਅਦਾਲਤਾਂ ਵੱਲੋਂ ਅੱਜ ਵੀ ਸਜ਼ਾ ਮਿਲੀ ਹੈ, ਕੱਲ੍ਹ ਵੀ ਮਿਲੀ ਹੈ, ਬੜੀ ਸਜ਼ਾਵਾਂ ਮਿਲ ਰਹੀਆਂ।
ਮੈਂ ਤੁਹਾਨੂੰ ਦੱਸ ਦਿੰਦਾ ਜੀ, ਹੁਣ ਜਿਹੜੇ ਪੁਲਿਸ ਮੁਲਾਜ਼ਮ ਨੇ, ਬਲਕਾਰ ਸਿੰਘ ਸਾਡਾ ਇੰਸਪੈਕਟਰ ਸੀਗਾ ਇੱਕ ਖਮਾਣੋ ਤੋਂ, ਉਹਦੇ ਪਰਿਵਾਰ ਦੇ ਨੌ ਮੈਂਬਰ ਮਾਰਤੇ ਸੀਗੇ ਅੱਤਵਾਦੀਆਂ ਨੇ। ਸੇਮ ਹੀ ਆ ਸਾਡਾ ਇੰਸਪੈਕਟਰ ਸਰਦਾਰ ਭਾਗ ਸਿੰਘ ਮੋਰਿੰਡੇ ਤੋਂ ਨੇ, ਉਹਨਾਂ ਦੇ ਪਰਿਵਾਰ ਦੇ ਮੈਂਬਰ ਚਾਰ ਮੈਂਬਰ ਮਾਰਤੇ ਸੀਗੇ।
ਜੀ ਹੂੰ
ਮੱਕੋ ਮਾਜਰੇ ਤੋਂ ਨੇ ਸਾਡਾ ਇੱਕ ਪਰਿਵਾਰ ਦੇ ਇੰਸਪੈਕਟਰ ਸੀਗੇ, ਉਹਨਾਂ ਦੇ ਪਰ ਤਿੰਨ ਬੇਟੇ ਉਹਦੇ ਸਾਹਮਣੇ ਮਾਰਤੇ ਸੀਗੇ।
ਹੂੰ ਮਤਲਬ ਨੁਕਸਾਨ ਸਾਰੇ ਤਰ੍ਹਾਂ ਦਾ ਹੋਇਆ।
ਮਤਲਬ ਉਹ ਦੌਰ ਇਹੋ ਜਿਹਾ ਸੀਗਾ, ਠੀਕ ਆ, ਸਾਰੇ ਪਾਸੇ ਹੋਇਆ, Punjab Police ਦਾ ਵੀ ਹੋਇਆ ਅਤੇ ਅੱਤਵਾਦੀਆਂ ਦਾ ਵੀ ਨੁਕਸਾਨ ਹੋਇਆ। ਉਹ ਚਾਹੇ ਕੋਈ ਵੀ ਹੁਣ ਨੁਕਸਾਨ ਪੰਜਾਬ ਦਾ ਹੀ ਹੋਇਆ।
ਹੂੰ ਚਲੋ ਉਹ ਇੱਕ ਦੌਰ ਸੀ, ਉਹਦੇ ਵਿੱਚ ਬੀਤ ਗਿਆ, ਪਰ ਅੱਜ ਦੀ ਜੇ ਇੱਥੇ ਗੱਲ ਕਰੀਏ, ਪੁਲਿਸ ਦੇ ਵੱਡੇ ਅਧਿਕਾਰੀ ਤੇ ਵੀ ਕਹਿ ਰਹੇ ਆ, ਕਹਿੰਦੇ ਇਹ ਬੁਜ਼ਦਿਲਾਂ ਦਾ ਕੰਮ ਹੁੰਦਾ ਲੁਕ ਛੁਪ ਕੇ ਰਾਤ ਦੇ ਹਨੇਰਿਆਂ 'ਚ ਜਿਹੜੇ ਆ ਅਟੈਕ ਕਰਨੇ। ਜੇ ਹਿੰਮਤ ਹੈਗੀ ਆ Punjab Police ਦੇ ਸਾਹਮਣੇ ਕਰਕੇ ਵਿਖਾਓ, ਫਿਰ ਦੱਸੀਏ।
ਸੰਦੀਪ ਜੀ, ਗੱਲ ਇਹ ਆ, ਦੇਖੋ ਪੁਲਿਸ ਕੋਲ ਬਹੁਤ ਏਜੰਸੀਆਂ ਨੇ, ਸੈਂਟਰ ਗੌਰਮੈਂਟ ਦੇ ਨਾਲ ਰਿਲੇਟਡ ਬਹੁਤ ਏਜੰਸੀਜ਼ ਨੇ। ਇਹ ਸਾਰਾ ਕੁਝ ਕਿਵੇਂ ਹੋ ਰਿਹਾ, ਕਿੱਥੋਂ ਹੋ ਰਿਹਾ, ਕਿਵੇਂ ਨਹੀਂ ਹੋ ਰਿਹਾ, ਪੁਲਿਸ ਦੀ ਡਿਊਟੀ ਬਣਦੀ ਹੈ ਉਸ ਐਂਗਲ 'ਤੇ ਟਰੇਸ ਕਰੇ, ਉਸ ਐਂਗਲ 'ਤੇ ਸੋਰਸ ਰਾਹੀਂ ਪਤਾ ਕਰੇ ਕਿੱਥੋਂ ਕੀ ਹੋ ਰਿਹਾ। ਘਟਨਾ ਨੂੰ ਵਧੀਆ ਤਾਂ ਉਹ ਲੱਗਦਾ ਵੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਘਟਨਾ ਨੂੰ ਹੋਣ ਤੋਂ ਰੋਕਿਆ ਜਾਵੇ, ਕੰਟਰੋਲ ਕੀਤਾ ਜਾਵੇ। ਇਹ ਵੀ ਪੁਲਿਸ ਦਾ ਕੰਮ ਆ ਨਾ। ਪੁਲਿਸ ਦੇ ਕਿਸੇ ਦੇਖੋ ਦੁਸ਼ਮਣ ਨੇ ਜਦੋਂ ਆਉਣਾ, ਲੁਕ ਛੁਪ ਕੇ ਹੀ ਵਾਰ ਕਰਨਾ ਨਾ, ਉਸ ਕਰਕੇ ਉਹਨੂੰ ਇੰਨਾ ਮੌਕਾ ਨਾ ਦਿਓ ਲੁਕ ਛੁਪ ਕੇ ਵਾਰ ਕਰਨ ਦਾ। ਸੋ ਪੁਲਿਸ ਨੂੰ ਜਿਹੜਾ ਮੋਰਾਲ, ਜਿਹੜੇ ਹੇਠਲੇ ਮੁਲਾਜ਼ਮ ਨੇ, ਮੋਰਾਲ ਅਪ ਕਰਨਾ ਚਾਹੀਦਾ ਉਹਨਾਂ ਦਾ। ਅਫਸਰਾਂ ਨੂੰ, ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਉਹਨਾਂ
ਪਰ ਪਿਛਲੇ ਦਿਨਾਂ ਸਰਕਾਰ ਨੇ ਮੀਟਿੰਗ ਕੀਤੀ ਇੱਕ ਬਹੁਤ ਉੱਚ ਪੱਧਰੀ, ਉਸ ਮੀਟਿੰਗ ਦੇ ਵਿੱਚ ਸਾਫ਼ ਤੇ ਸਪਸ਼ਟ ਹਦਾਇਤਾਂ ਨੇ ਕਿ ਜ਼ਿਲ੍ਹੇ ਦਾ ਪੁਲਿਸ ਮੁਖੀ ਜ਼ਿੰਮੇਵਾਰ ਹੋਏਗਾ ਜੇ ਉੱਥੇ ਕਿਸੇ ਤਰ੍ਹਾਂ ਦੀ ਕੋਤਾਹੀ ਵਰਤੀ ਜਾਂਦੀ ਹੈ।
ਸੰਦੀਪ ਜੀ, ਗੱਲ ਇੱਦਾਂ ਦੇਖੋ, ਜ਼ਿਲ੍ਹੇ ਦਾ ਤਾਂ ਜ਼ਿੰਮੇਵਾਰ ਐਸ ਐਸ ਪੀ, ਕਪਤਾਨ ਜਾਂ ਕਮਿਸ਼ਨਰ ਹੋਏਗਾ। ਪੰਜਾਬ ਸਰਕਾਰ ਦੇ ਕਿੰਨੇ ਐਮ ਐਲ ਏ ਸਾਹਿਬਾਨ ਨੇ, ਹਲਕਾ ਇੰਚਾਰਜ ਸਾਹਿਬਾਨ ਨੇ ਜਾਂ ਇਹਨਾਂ ਦੇ ਹੋਰ ਲੀਡਰ ਨੇ, ਉਹਨਾਂ ਨੂੰ ਸਾਰਾ ਕੁਛ ਹੀ ਪਤਾ ਵੀ ਉੱਥੇ ਕੀ ਕੁਛ ਹੋ ਰਿਹਾ।
ਜੀ, ਹੂੰ ਹੂੰ
ਹੁਣ ਚਾਹੇ ਗੱਲ ਉਹ ਕਰਪਸ਼ਨ ਦੀ ਹੈਗੀ ਆ, ਚਾਹੇ ਉਹ ਗੱਲ ਨਸ਼ੇੜੀ ਦੀ, ਨਸ਼ਿਆਂ ਦੀ ਹੈਗੀ ਆ ਉਹ, ਜਾਂ ਕਿਸੇ ਕਿਸਮ ਦੀ ਆ, ਠੀਕ ਆ। ਲਾਅ ਐਂਡ ਆਰਡਰ the duty ਆ ਜਿਹੜੀ, ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨਾ ਉਹ ਇਕੱਲਾ ਪੁਲਿਸ ਦਾ ਕੰਮ ਹੈ, ਪਰ ਹੇਠਲੇ ਲੈਵਲ 'ਤੇ ਫੀਡਬੈਕ ਮਿਲ ਸਕਦੀ ਆ।
ਹੂੰ ਹੂੰ
ਹੁਣ ਨਸ਼ਿਆਂ ਦੇ ਲੈਵਲ 'ਤੇ ਤੁਸੀਂ ਅਖਬਾਰ 'ਚ ਤੁਸੀਂ ਦੇਖੋਗੇ, ਉਹ ਕਿਹੜਾ ਦਿਨ ਅਖਬਾਰ 'ਤੇ ਫੋਟੋ ਖਬਰ ਨਹੀਂ ਲੱਗੀ ਹੁੰਦੀ। ਹੁਣ ਸਰਕਾਰ ਜਦੋਂ ਬਣਨ ਤੋਂ ਪਹਿਲਾਂ ਦਾਅਵੇ ਕਰਦੀ ਸੀ ਵੀ ਅਸੀਂ ਨਸ਼ੇ ਬਿਲਕੁਲ ਖਤਮ ਕਰ ਦਾਂਗੇ, ਭ੍ਰਿਸ਼ਟਾਚਾਰ ਤੁਹਾਡੇ ਸਾਹਮਣੇ ਕਿੱਥੇ ਤੋਂ ਕਿੱਥੇ ਪਹੁੰਚਿਆ ਹੋਇਆ, ਕਿੱਥੇ ਹਰ ਰੋਜ਼ ਨਵੀਂ ਖਬਰ ਆਈ ਹੁੰਦੀ ਆ।
ਹੂੰ ਹੂੰ ਹੂੰ
ਸੋ ਉਹ ਕੰਟਰੋਲ ਨਹੀਂ ਹੋ ਰਿਹਾ। ਸੋ ਇਹਨਾਂ ਦੇ ਜਿਹੜੇ ਹਲਕਾ ਪੱਧਰ ਦੇ ਇੰਚਾਰਜ ਸਾਹਿਬਾਨ ਨੇ, ਐਮ ਐਲ ਏ ਸਾਹਿਬਾਨ ਨੇ, ਉਹਨਾਂ ਦੀ ਵੀ ਡਿਊਟੀ ਸਰਕਾਰ ਲਗਾਵੇ, ਉਹ ਡਿਊਟੀ ਵੀ ਮਤਲਬ ਸੁਪਰਵਾਈਜ਼ ਕਰੇ।
ਪਰ ਪੰਜਾਬ ਦੇ ਸਮੁੱਚੇ ਵਿਧਾਇਕਾਂ ਦੇ, ਚਾਹੇ ਸੱਤਾ ਧਿਰ ਦੇ ਇਕੱਲੇ ਲੈ ਲਈਏ, ਉਹ ਤੇ ਥਾਂ ਥਾਂ ਭਾਸ਼ਣ ਦਿੰਦੇ ਆ, ਤਕਰੀਰਾਂ ਦਿੰਦੇ, ਉਹਦੇ 'ਚ ਦਾਅਵਾ ਕਰਦੇ ਆ, ਲੋਕਾਂ ਨੂੰ ਅਪੀਲਾਂ ਕਰਦੇ ਆ, ਇੱਥੇ ਤੱਕ ਕਿ ਸਰਪੰਚਾਂ ਨੂੰ, ਨਵੀਆਂ ਪੰਚਾਇਤਾਂ ਨੂੰ ਕਿਹਾ ਗਿਆ ਕਿ ਕੋਈ ਆਸੇ-ਪਾਸੇ ਨਸ਼ਾ ਵੇਚਦਾ ਸਾਨੂੰ ਦੱਸੋ, ਅਸੀਂ ਉਹਨਾਂ ਦੀ ਕਾਰਵਾਈ ਕਰਾਵਾਂਗੇ।
ਮੈਂ ਤੁਹਾਨੂੰ ਦੱਸ ਦਿੰਦਾ ਜੀ, ਮੈਂ ਉਸ ਸ਼ਹਿਰ ਦਾ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਮੇਰੇ ਨਾਲ ਚੱਲੋ, ਉੱਥੇ ਥੋੜ੍ਹਾ ਲਾਈਵ ਕਰਾ ਦਾਂਗੇ ਵੀ ਉੱਥੇ ਕੀ ਹੋ ਰਿਹਾ।
ਹੂੰ ਹੂੰ
ਇਸ ਕਰਕੇ ਇਹ ਇਹ ਅਜੇ ਇਹਦੇ 'ਚ ਕੋਈ ਫਰਕ ਨਹੀਂ ਹੈ। ਦੇਖੋ, ਉਸ ਲੈਵਲ 'ਤੇ ਹੀ ਨਸ਼ੇ ਵਾਲੀ ਗੱਲ ਆ, ਜਿੱਥੋਂ ਤੱਕ ਦੇਖੀਏ ਨਸ਼ਾ ਨੂੰ ਕ ਜਿਹੜਾ ਰਜਿਸਟ੍ਰੇਸ਼ਨ ਹੈਗੀ ਆ, ਪਰਚਾ ਦਰਜ ਕਰਨ ਦੀ ਪ੍ਰਣਾਲੀ ਆ, ਉਹ ਬੜੀ ਸਖਤ ਆ, ਬੜੀ ਔਖੀ ਆ, ਗੁੰਝਲਦਾਰ ਆ।
ਹੂੰ
ਤੁਸੀਂ ਉਹ ਦੋ ਤਿੰਨ ਥਾਣੇਦਾਰ ਬਦਲੋ, ਵਕੂਆ ਕਰੋ, ਵੀਡੀਓਗ੍ਰਾਫੀ ਕਰੋ, ਇੰਨਾ ਇੰਪੋਸੀਬਲ ਨਹੀਂ ਹੈ। ਸੋ ਉਸ ਕਰਕੇ ਉਹ ਜੇ ਉਹ ਲਚਕੀਲੀ ਹੋਏਗੀ, ਹੇਠਲੇ ਲੈਵਲ ਦੇ ਐਨ ਜੀ ਓ ਲੈਵਲ ਆ ਜਾਂ ਹੌਲਦਾਰ ਲੈਵਲ ਆ, ਸਿਪਾਹੀ ਦਾ ਲੈਵਲ ਆ, ਉਹਨੂੰ ਅਧਿਕਾਰ ਹੋਣ, ਪਰਚਾ ਦੇਣ ਦੇ ਅਧਿਕਾਰ ਹੋਣ, ਤਫਤੀਸ਼ ਕਰਨ ਦੇ ਅਧਿਕਾਰ ਹੋਣ, ਉਹਨੂੰ ਸਾਰਾ ਟਰੇਸ ਕਰਨ ਦੇ ਅਧਿਕਾਰ ਹੋਣ, ਤਾਂ ਵਧੀਆ ਗੱਲ ਆ। ਹੁਣ ਉਹਦੇ 'ਚ ਚਾਰ ਪੰਜ ਤਾਂ ਬੰਦੇ ਤਫਤੀਸ਼ੀ ਵੜ ਜਾਂਦੇ ਨੇ ਆ ਕੇ। ਹੁਣ ਜਦੋਂ ਕਿਸੇ ਕਾਰਨ ਕਰਕੇ ਉਹ ਮੁਕੱਦਮਾ ਫੇਲ ਹੋ ਜਾਂਦਾ, ਤਾਂ ਉਹਦੇ ਜਿਹੜੇ ਹੁੰਦੇ ਨੇ ਉਹਨਾਂ ਦੀ ਡਿਪਾਰਟਮੈਂਟਲ ਇਨਕੁਆਇਰੀ ਖੁੱਲ੍ਹ ਜਾਂਦੀ ਆ ਜਾਂ ਮਹਿਕਮਾ ਨੂੰ ਪੁਲਿਸਮੈਂਟ ਦੇਣ ਵਾਲੇ ਪਾਸੇ ਤੁਰਨਾ ਸ਼ੁਰੂ ਹੋ ਜਾਂਦਾ। ਇਸ
ਇੱਕ ਸਮਾਂ ਸੀ ਕਿ ਤੁਸੀਂ ਖੁਦ ਵੀ ਥਾਣਿਆਂ ਦੇ ਮੁਖੀ ਰਹੇ ਹੋ, ਇੰਚਾਰਜ ਰਹੇ ਹੋ, ਆਪ ਵੀ ਕੰਮ ਕੀਤਾ ਹੈ। ਇੱਕ ਉਹ ਸਮਾਂ ਤੇ ਇੱਕ ਅੱਜ ਦਾ ਸਮਾਂ, ਕੀ ਅੱਜ ਵੀ ਪੁਲਿਸ ਮੁਖੀਆਂ ਦੇ ਉੱਤੇ, ਥਾਣਿਆਂ ਦੇ ਉੱਤੇ ਜਾਂ ਥਾਣੇਦਾਰ 'ਚ, ਥਾਣੇ 'ਚ ਕੰਮ ਕਰਨ ਵਾਲੇ ਜਿੰਨੇ ਮੁਲਾਜ਼ਮ ਨੇ, ਕਰਮਚਾਰੀ ਨੇ, ਉਹਨਾਂ ਤੇ ਸਿਆਸੀ ਦਬਾਅ ਘਟ ਰਿਹਾ ਜਾਂ ਵੱਧ ਰਿਹਾ ਦਿਨੋਂ ਦਿਨ?
ਉਹਦੇ 'ਚ ਦੇਖੋ ਜੀ, ਮੈਂ ਪਹਿਲੀਆਂ ਦੋ ਸਰਕਾਰਾਂ 'ਚ ਕੰਮ ਕੀਤਾ, ਅਕਾਲੀਆਂ 'ਚ ਕੀਤਾ, ਕਾਂਗਰਸ ਕੀਤਾ।
ਹੁਣ ਮੇਰੇ ਬੈਚਮੇਟਸ ਨੇ ਜਾਂ ਸਾਡੇ ਕੋਲ ਰਿਪੋਰਟਾਂ ਨੇ, ਇਹ ਹੁਣ ਦਬਾਅ ਜਿਹੜਾ ਪਹਿਲਾਂ ਨਾਲੋਂ ਵੱਧ ਆ।
ਜੀ।
ਕੋਈ ਵੀ ਐਸ ਐਚ ਓ ਕਿਸੇ ਹਲਕਾ ਇੰਚਾਰਜ ਦੀ ਰਿਕਮੈਂਡੇਸ਼ਨ ਤੋਂ ਬਗੈਰ ਨਹੀਂ ਲੱਗਦਾ ਰਿਹਾ।
ਹੂੰ
ਉਹਦਾ ਕੰਮ ਕਰਨ ਦਾ ਤਰੀਕਾ, ਲਹਿਜ਼ਾ ਜੋ ਵੀ ਆ, ਉਹ as per direction by M L A ਜਾਂ ਹਲਕਾ ਇੰਚਾਰਜ, ਉਸ ਮੁਤਾਬਕ ਉਹਨੂੰ ਕੰਮ ਕਰਨਾ ਪਏਗਾ।
ਹੂੰ
ਨਹੀਂ ਉਹ ਕੰਮ ਕਰੇਗਾ, ਆਪਣਾ ਬੋਰੀ ਬਿਸਤਰਾ ਗੋਲ ਕਰਾਏਗਾ।
ਹੂੰ ਹੂੰ
ਇਨ ਬਿਟਵੀਨ ਜਿਹੜੇ ਗਜ਼ਟਡ ਅਫਸਰ ਸਾਹਿਬਾਨ ਨੇ, ਮੈਂ ਤਾਂ ਇੱਥੋਂ ਤੱਕ ਕਹਾਂਗੇ ਵੀ ਉਹਨਾਂ ਦਾ ਵੀ ਐਮ ਐਲ ਏ ਵੱਲੋਂ, ਹਲਕੇ ਵੱਲੋਂ, ਦੂਜੇ ਤੀਜੇ ਵੱਲੋਂ ਡੀ ਡੀ ਓ ਲਿਖਿਆ ਜਾਂਦਾ ਤਾਂ ਉਹਨੂੰ ਪੋਸਟਿੰਗ ਮਿਲਦੀ ਆ।
ਹੂੰ ਹੂੰ ਹੂੰ
ਤਾਂ ਇਸ ਕਰਕੇ ਉਹ ਜਿਵੇਂ ਕਹਿੰਦੇ ਨੇ ਡਰਦੇ ਹਰ ਹਰ ਕਰਦੇ। ਉਹ
ਜੇ ਇਸੇ ਕੀ ਇਹੀ ਕਾਰਨ ਹੈ ਕਿ ਪਿੱਛੇ ਜੇ ਇੱਕ ਡਰਾਮੇ ਵਾਲੀ ਵੀਡੀਓ ਵਾਇਰਲ ਹੋ ਗਈ ਬੜੀ, ਉਹ ਲੋਕਾਂ ਨੇ ਬੜਾ ਐਪਰੀਸ਼ੀਏਟ ਕੀਤਾ ਕਿ ਐਸਐਚ ਹੋਵੇ ਤਾਂ ਇਸ ਤਰ੍ਹਾਂ ਦਾ। ਬਾਅਦ ਚ ਪਤਾ ਲੱਗਿਆ ਕਿ ਉਹ ਤਾਂ ਇੱਕ ਨਕਲ ਕਰ ਰਹੇ ਸੀ, ਡਰਾਮਾ ਕਰ ਰਹੇ ਸੀ, ਪਰ ਲੋਕ ਕੀ ਮਤਲਬ ਚਾਹੁੰਦੇ ਸੀ, ਕਿਉਂਕਿ ਐਪਰੀਸ਼ੀਏਟ ਕਰ ਰਹੇ ਸੀ ਕਿ ਇਸ ਤਰ੍ਹਾਂ ਦਾ ਐਸਐਚ ਹੋਣਾ ਚਾਹੀਦਾ ਜਿਹੜਾ ਐਮਐਲਏ ਨੂੰ ਵੀ ਦਬਕਾ ਦਿੰਦਾ।
ਗੱਲ ਉਹ ਤਾਂ ਸਿਰਫ ਚਲੋ ਡਰਾਮਾ ਸੀ ਜਾਂ ਆਰਟੀਫਿਸ਼ਲ ਸਾਰਾ ਸਕਿੱਟ ਸੀਗੀ, ਪਰ ਉਹ ਇੰਪੋਸੀਬਲ ਆ, ਉਹ ਸਿਸਟਮ ਨਹੀਂ ਚੱਲਦਾ।
ਹਾਂਜੀ। ਹੂੰ
ਉਹ ਜੋ ਵੀ ਚੱਲਦਾ ਉਰੇ, ਜੋ ਐਮ ਐਲ ਏ ਸਾਹਿਬ ਉਹ ਇੰਪੋਸੀਬਲ ਆ, ਉਹ ਨਹੀਂ ਹੈਗਾ ਜਿਸ ਤਰ੍ਹਾਂ ਨਹੀਂ ਚੱਲਣਾ।
ਵੀ ਸੁਣਨ ਦੇਖਣ ਨੂੰ ਤਾਂ ਵਧੀਆ ਲੱਗਦਾ ਪਰ ਹੋ ਨਹੀਂ ਸਕਦਾ।
ਉਹ ਤਾਂ ਤੁਹਾਨੂੰ ਦੱਸਿਆ ਵੀ ਉਹ ਵੀ ਕਈ ਐਂਗਲ ਤੋਂ ਜਿਹੜੀ ਪੁਲਿਸ ਆ ਕੰਮ ਕਰ ਰਹੀ ਆ।
ਹੂੰ ਹੂੰ ਹਾਂਜੀ।
ਐਂਗਲ ਤੁਸੀਂ ਮੇਰਾ ਸਮਝਦੇ ਹੋ। ਹੁਣ ਆਪ ਨੇੜਲਾ ਸਿਟੀ ਆ, ਮੈਂ ਤੁਹਾਨੂੰ ਨਾਂ ਨਹੀਂ ਲੈਣਾ ਚਾਹਾਂਗਾ। ਹੁਣ ਉਹਦੇ 'ਚ ਵੀ ਅਜੇ ਤੱਕ ਵੀ ਜਿਹੜਾ ਇਹ ਕੀ ਕਹਿੰਦੇ ਉਹਨੂੰ, ਸੱਟਾਬਾਜੀ ਜਾਂ ਦੂਜਾ ਤੀਜਾ ਦੋ ਨੰਬਰ ਦਾ ਕੰਮ ਆ,
ਹੂੰ ਹੂੰ
ਹੋਰ ਜੁਰਮ ਆ, ਵੱਡੇ ਲੈਵਲ 'ਤੇ ਹੋ ਰਹੇ ਨੇ, ਕਿਉਂਕਿ ਉਹਨਾਂ ਨੂੰ ਕੋਈ ਸਹਿ ਹੈਗੀ ਪੋਲੀਟੀਕਲ, ਉਹ ਕੰਟਰੋਲ ਨਹੀਂ ਹੋਇਆ।
ਅੱਛਾ। ਹੂੰ ਹੂੰ
ਉਹ ਵੱਡਾ ਸੱਟੇਬਾਜ਼ ਹੈ ਇੱਕ, ਉਹਨੂੰ ਨਹੀਂ ਨੱਥ ਪਾਈ ਅਜੇ ਤੱਕ। ਉਹ ਕੰਮ ਜਿਉਂਦੀ ਤਿਉਂ ਚੱਲ ਰਿਹਾ।
ਹੂੰ
ਰੇਟ ਜ਼ਰੂਰ ਉਹਦੇ ਵੱਧ ਗਏ, ਪਹਿਲਾਂ ਕ ਅਕਾਲੀਆਂ ਟਾਈਮ ਕੁਛ ਸੀਗੇ, ਕਾਂਗਰਸ ਟਾਈਮ ਕੁਛ ਸੀ, ਹੁਣ ਰੇਟ ਹੋਰ ਹੋ ਗਏ।
ਹੂੰ ਫਿਰ ਜਿੰਨਾ law and order ਦੀ ਗੱਲ ਹੈ ਜਾਂ ਨਸ਼ੇ ਨੂੰ ਕੰਟਰੋਲ ਕਰਨ ਦੀ ਗੱਲ ਹੈ ਜਾਂ ਹੋਰ ਜਿੰਨਾ ਵੀ ਸਰਕਾਰ, ਪ੍ਰਸ਼ਾਸਨ ਦਾ, ਪੁਲਿਸ ਦਾ ਜ਼ਿੰਮੇਵਾਰੀਆਂ ਨੇ, ਉਹ ਫਿਰ ਪੂਰੀਆਂ ਕਿਵੇਂ ਹੋਣਗੀਆਂ ਜੇ ਇਸੇ ਤਰ੍ਹਾਂ ਪਿਆ ਰਹੇਗਾ? ਸਿਆਸਤਦਾਨ ਕਹਿ ਦਿੰਦੇ ਆ ਕੰਮ ਪੁਲਿਸ ਦਾ, ਪੁਲਿਸ ਨੇ ਕਰਨਾ, ਪੁਲਿਸ ਕਹਿੰਦੀ ਹੈ ਕਿ ਸਿਆਸੀ ਦਬਾਅ ਬਹੁਤ ਹੈ, ਫਿਰ ਹੱਲ ਕਿਵੇਂ ਹੋਣਗੇ ਮਸਲਿਆਂ ਦੇ?
ਉਹਦੇ ਸੰਦੀਪ ਜੀ ਦੇਖੋ, ਜਿੱਥੇ ਤਾਂ ਲਾਅ ਐਂਡ ਆਰਡਰ the problem ਹੈਗੀ ਆ, ਨੋ ਡਾਊਟ ਇਹ ਪੁਲਿਸ ਦੇ ਕਰਨ ਦਾ ਕੰਮ ਆ, ਪੁਲਿਸ ਕੰਟਰੋਲ ਕਰ ਸਕਦੀ ਆ। ਪੁਲਿਸ ਤਾਂ ਹੀ ਕੰਟਰੋਲ ਕਰੇਗੀ ਜੇ ਪੁਲਿਸ ਕੋਲ ਇਕਵਿਪਮੈਂਟ ਹੋਣ, ਪੁਲਿਸ ਕੋਲ ਸਾਧਨ ਹੋਵੇ, ਪੁਲਿਸ ਕੋਲ ਪੂਰੀ ਨਫਰੀ ਹੋਵੇ।
ਹੂੰ
ਇੱਕ ਥਾਣੇ 'ਚ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਨਾ ਤੁਹਾਨੂੰ ਉੱਥੇ ਸੰਤਰੀ ਮਿਲੂਗਾ, ਨਾ ਉੱਥੇ ਕੋਈ ਪਾਣੀ ਪਿਲਾਉਣ ਵਾਲਾ ਮਿਲੂਗਾ।
ਹੂੰ ਹੂੰ
Punjab Police ਦੇ ਵਿੱਚ ਕਿੰਨੀ ਹੋਮਗਾਰਡ ਸੀਗੀ, ਕੋਈ ਰਿਕਰੂਟਮੈਂਟ ਨਹੀਂ ਹੋਈ।
ਹੂੰ
ਜਿਹੜੇ ਰਿਟਾਇਰ ਹੋ ਗਏ ਜਾਂ ਐਕਸਪਾਇਰ ਹੋ ਗਏ, ਉਸ ਤੋਂ ਬਾਅਦ ਕੋਈ ਵੈਕੈਂਸੀ ਫਿਲ ਅਪ ਨਹੀਂ ਹੋਈ।
ਹੂੰ
ਇਸ ਤਰ੍ਹਾਂ ਹੀ Punjab Police ਆ। Punjab Police ਦੇ ਵਿੱਚ ਕਿੰਨੇ ਮੁਲਾਜ਼ਮ ਨੇ ਹਰ ਮਹੀਨੇ ਇਸ ਸਟ੍ਰੈਸ ਕਰਕੇ ਸੇਵਾ ਮੁਕਤੀ, ਮਤਲਬ ਐਡਵਾਂਸ ਲੈ ਰਹੇ ਨੇ, ਪ੍ਰੀ ਮੈਚੁਰ ਰਿਟਾਇਰਮੈਂਟ ਜਿਹਨੂੰ ਕਹਿ ਦਿੰਦੇ ਆ।
ਅੰਦਰਲੇ ਤੱਥ ਕੀ ਨੇ ਸ਼ਾਇਦ ਤੁਸੀਂ ਜਾਣੂ ਹੋਵੋ, ਅਸੀਂ ਤਾਂ ਨਹੀਂ ਫਿਲਹਾਲ ਜਾਣੂ। ਆਮ ਤੌਰ ਤੇ ਸੁਰੱਖਿਆ ਜਿਹੜੇ ਕਰਮਚਾਰੀ ਨੇ ਉਹਨਾਂ ਦੀ ਗਿਣਤੀ ਪੰਜਾਬ 'ਚ ਬਹੁਤ ਵੱਡੇ ਪੱਧਰ ਦੇ ਉੱਤੇ ਹੋ ਗਈ ਹੈ, ਥਾਣਿਆਂ ਦੇ ਵਿੱਚ ਨਫਰੀ ਬੜੀ ਘੱਟ ਦੇਖਣ ਨੂੰ ਮਿਲਦੀ ਹੈ, ਕੀ ਇਹ ਗੱਲ ਸੱਚਾਈ ਹੈ?
ਉਹ ਥਾਣਾ ਦੇ ਵਿੱਚ ਬਹੁਤ ਘੱਟ ਆ ਜੀ। ਮੈਂ ਆਪ ਜੀ ਦੇ ਧਿਆਨ ਚ ਲਾਉਣਾ ਚਾਹੁੰਦਾ, ਆਪਣੇ ਗੁਆਂਢੀ ਸੂਬਾ ਹਰਿਆਣਾ, ਉੱਥੇ ਇੱਕ ਵੀ ਆਈ ਪੀ ਨਾਲ ਦੇਖ ਲਿਓ ਕਿੰਨੇ ਸਿਕਿਉਰਿਟੀ ਗਾਰਡ ਹੋਣਗੇ, ਕਿੰਨੀ ਨਫਰੀ ਹੋਏਗੀ।
ਹਾਂਜੀ ਹਾਂਜੀ।
ਉਹਦੇ ਮੁਕਾਬਲੇ ਤੁਸੀਂ ਪੰਜਾਬ ਚੈੱਕ ਕਰ ਲਓ, ਪੰਜਾਬ ਦੇ ਵਿੱਚ ਇੱਕ ਗੱਡੀ ਅੱਗੇ ਸਿਕਿਉਰਿਟੀ ਦੀ, ਇੱਕ ਗੱਡੀ ਪਿੱਛੇ ਆ, ਇੱਕ ਦੋ ਬੰਦਾ ਨਾਲ ਵੀ ਬੈਠਿਆ, ਤਿੰਨ ਬੰਦੇ ਨਾਲ ਵੀ ਬੈਠੇ ਆ, ਉਹਦੇ ਜਾਣ ਤੋਂ ਪਹਿਲਾਂ ਵੀ ਖੜੇ ਨੇ।
ਹੂੰ
ਸੋ ਇਸ ਕਰਕੇ ਜਿਹੜੀ ਪੁਲਿਸ ਨੇ, ਜਿਹੜੀ ਫੋਰਸ ਨੇ ਫੀਲਡ 'ਚ ਕੰਮ ਕਰਨਾ ਸੀ, ਲਾਅ ਐਂਡ ਆਰਡਰ ਲਈ ਕੰਮ ਕਰਨਾ ਸੀ, ਉਹ ਫੋਰਸ ਤਾਂ ਵੀਆਈਪੀ ਦੀ ਸੁਰੱਖਿਆ ਲਈ ਤੁਰੀ ਫਿਰਦੀ ਆ। ਉਹੀ ਫੋਰਸ ਜੇ ਪੰਜਾਬ ਦੇ ਵਿੱਚ ਲਾਈ ਜਾਵੇ ਤੇ ਉਹ ਲਾਅ ਐਂਡ ਆਰਡਰ ਨੂੰ ਕੰਟਰੋਲ ਕੀਤਾ ਜਾ ਸਕਦਾ। ਪੁਲਿਸ ਨੂੰ ਥੋੜਾ, ਚਾਹੇ ਉਹ ਡੀਐਸਪੀ ਹੈ, ਚਾਹੇ ਐਸਪੀ ਹੈ, ਚਾਹੇ ਐਸਐਸਪੀ, ਥੋੜਾ ਸੌਖਾ ਰਹਿੰਦਾ। ਹੁਣ ਜ਼ੋਰ ਤਾਂ ਸਾਰਾ ਸਿਕਿਉਰਿਟੀ ਗਨਮੈਨ ਪ੍ਰੋਵਾਈਡ ਕਰਨ 'ਤੇ ਲੱਗਿਆ ਹੋਇਆ, ਨਵੀਂ ਭਰਤੀ ਹੈ ਨਹੀਂ। ਉਹਦਾ ਤੁਸੀਂ, ਮੈਂ ਤੁਹਾਨੂੰ ਕਹਾਂਗਾ ਵੀ ਗ੍ਰਾਫ ਕੱਢ ਕੇ ਦੇਖ ਲਓ, ਜਿੰਨੀ ਰਿਟਾਇਰਮੈਂਟ ਹੋ ਰਹੀ ਆ, ਜਿੰਨੀ ਪ੍ਰੀਮੈਚੁਰ ਰਿਟਾਇਰਮੈਂਟ ਲੈ ਰਹੇ ਨੇ, ਉਹਦੇ ਮੁਕਾਬਲੇ ਕੀ ਨਵੀਂ ਭਰਤੀ ਹੋਈ ਆ। ਮੈਂ ਤੇ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਮਾਨ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਨਵੀਂ ਰਿਕਰੂਟਮੈਂਟ ਕੀਤੀ ਜਾਵੇ, ਥਾਣਿਆਂ ਦੇ ਵਿੱਚ ਪ੍ਰੋਪਰ ਨਫਰੀ ਐਜ਼ ਪਰ ਨਿਯਮਾਂ, ਜੋ ਜੋ ਕਾਨੂੰਨ ਕਹਿੰਦਾ ਉਸ ਮੁਤਾਬਕ ਨਫਰੀ ਅਪਾਇੰਟਮੈਂਟ ਕੀਤੀ ਜਾਵੇ। ਉਹਦੇ ਨਾਲ ਇਹ ਜੁਰਮ ਪੇਸ਼ਾ ਜਿਹੜਾ ਲੋਕ ਨੇ ਉਹਨਾਂ ਨੂੰ ਥੋੜੀ ਠੱਲ ਪਵੇਗੀ। ਹੁਣ ਪੂਰੀ ਗਸ਼ਤ ਨਹੀਂ ਹੁੰਦੀ, ਪੂਰਾ ਕੰਟਰੋਲ ਨਹੀਂ ਹੁੰਦਾ, ਪਲੇਸ ਆਫ ਐਕੂਰੈਂਸ ਤੇ ਜਾਣ ਲਈ ਟਾਈਮ ਲੱਗ ਜਾਂਦਾ, ਜਿਸ ਕਰਕੇ ਘੱਟ ਨਫਰੀ ਹੋਣ ਕਰਕੇ। ਹੁਣ ਦੇਖਿਆ ਤੁਸੀਂ ਹਾਈ ਕੋਰਟ ਦੇ ਵਿੱਚ ਕਿੰਨੀ ਫੋਰਸ ਤੁਰੀ ਰਹਿੰਦੀ ਆ, ਉਸੇ ਫੋਰਸ ਨੇ ਕਿਤੇ ਫੀਲਡ ਦੇ ਵਿੱਚ ਕੰਮ ਕਰਨਾ। ਸੋ ਇਸ ਕਰਕੇ ਜੇਕਰ ਪੂਰੀ ਫੋਰਸ ਹੋਏਗੀ, ਮੋਰਾਲ ਅਪ ਹੋਏਗਾ, ਇਕਵਿਪਮੈਂਟ ਹੋਣਗੇ, ਸਾਰਾ ਸਾਧਨ ਹੋਏਗਾ, ਮੁਲਾਜ਼ਮਾਂ ਦੇ ਖਰਚੇ ਹੋਣਗੇ। ਹੁਣ ਤੁਹਾਡੇ ਧਿਆਨ 'ਚ ਮੈਂ ਲੈਣਾ ਚਾਹੁੰਦਾ, ਇੱਕ ਚਲਾਨ ਪੇਸ਼ ਕਰਨ ਦੇ ਲਈ ਇੱਕ ਤਫਤੀਸ਼ੀ ਅਫਸਰ ਦਾ ਕਿੰਨਾ ਖਰਚਾ ਆਉਂਦਾ, ਪਰ ਉਹਨੂੰ ਆਲੇ ਦੁਆਲੇ ਕੋਈ ਉਹ ਨਹੀਂ ਮਿਲਦੀ, ਉਹ ਸਾਰਾ ਉਹਨੂੰ ਪੱਲਿਓਂ ਕਰਨਾ ਪੈਂਦਾ, ਚਾਹੇ ਉਹ ਤੇਲ ਦਾ, ਚਾਹੇ ਆਉਣ ਦਾ, ਕੋਈ ਜਾਣ ਦਾ। ਇੱਕ ਕੇਸ ਨੂੰ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਸਿਰੇ ਚੜ੍ਹਾਉਣ ਦੇ ਲਈ ਕਾਫੀ ਪੈਸਾ ਖਰਚ ਆਉਂਦਾ, ਉਹ ਆਪਣੀ ਪਾਕਟ ਦੇ ਵਿੱਚ ਲਾਉਂਦਾ। ਸੋ ਸਰ ਜਿਹੜੇ ਮੁਲਾਜ਼ਮਾਂ ਨੂੰ ਜੋ ਮਿਲ ਰਿਹਾ, ਚਾਹੇ ਉਹ ਯੂਨੀਫਾਰਮ ਭੱਤਾ ਮਿਲ ਰਿਹਾ, ਚਾਹੇ ਉਹ ਮੋਬਾਈਲ ਭੱਤਾ ਮਿਲ ਰਿਹਾ, ਚਾਹੇ ਸਾਈਕਲ ਭੱਤਾ ਮਿਲ ਰਿਹਾ, ਉਹ ਮਿਲ ਰਿਹਾ ਜਿਹੜਾ ਅੱਜ ਤੋਂ ਸੌ ਸਾਲ ਪਹਿਲਾਂ ਸੀਗਾ। ਤੁਸੀਂ ਜੇ ਇੰਨੀ ਡਿਵੈਲਪਮੈਂਟ ਹੋ ਗਈ, ਮੈਂ ਸਰਕਾਰ ਨੂੰ ਬੇਨਤੀ ਕਰਦਾ, ਡੀਜੀ ਸਾਹਿਬ ਨੂੰ ਵੀ, ਸੀਐਮ ਸਾਹਿਬ ਨੂੰ ਵੀ, ਉਹਨਾਂ ਦੇ ਵੀ ਦੇਖੋ ਕੁਝ ਮੁਲਾਜ਼ਮਾਂ ਦਾ, ਉਹਨਾਂ ਦੀ ਵੈਲਫੇਅਰ ਲਈ ਵੀ ਦੇਖੋ ਕੁਝ। ਹੁਣ ਉਹਨਾਂ ਦੀ ਜੇ ਵੈਲਫੇਅਰ ਹੋਏਗੀ, ਉਹਨਾਂ ਦਾ ਮੈਡੀਕਲ ਟਰੀਟਮੈਂਟ ਠੀਕ ਹੋਏਗਾ, ਉਹਨਾਂ ਦਾ ਚੈੱਕਅਪ ਹੋਏਗਾ, ਉਹਨਾਂ ਕੋਲ ਸਾਧਨ ਹੋਣਗੇ, ਉਹਨਾਂ ਕੋਲ ਸਰ ਉਸੇ ਪੁਲਿਸ ਨੇ ਸ਼ੇਰ ਬਣ ਕੇ ਕੰਮ ਕਰਨਾ।
ਤੇ ਇਹ ਜਿਹੜੀ ਵੈਲਫੇਅਰ ਨਹੀਂ ਹੋ ਰਹੀ, ਤੇ ਇਹਦਾ ਮਤਲਬ ਫਿਰ ਟੇਢਾ ਢੰਗ ਵੀ ਲੱਭਦੇ ਹੋਣਗੇ ਕਈ ਮੁਲਾਜ਼ਮ, ਜੇਬ ਗਰਮ ਵੀ ਕਰਦੇ ਹੋਣਗੇ।
ਨੈਚੁਰਲੀ ਜੀ, ਫਿਰ ਅਗਲੇ ਨੂੰ ਜਿਵੇਂ ਕਹਿੰਦੇ ਨਹੀਂ, ਫਿਰ ਖਰਚਾ ਕਰਨ ਦੇ ਲਈ, ਕੋਈ ਸਿਰੇ ਚੜ੍ਹਾਉਣ ਦੇ ਲਈ ਬਹੁਤ ਕੁਝ ਕਰਨਾ ਪੈਂਦਾ, ਉਹ ਕਰਨ ਦੇ ਵਿੱਚ ਸਹਾਰਾ ਲੈਂਦੇ ਨੇ। ਹੁਣ ਉਹ ਕਿਉਂਕਿ
ਪਰ ਇਹਨੂੰ ਜਸਟੀਫਾਈ ਤਾਂ ਨਹੀਂ ਨਾ ਕੀਤਾ ਜਾ ਸਕਦਾ।
ਜਸਟੀਫਾਈ ਨਹੀਂ ਕੀਤਾ ਜਾ ਸਕਦਾ, ਪਰ ਸਰਕਾਰ ਉਹਨਾਂ ਦੀ, ਹੁਣ ਇੱਕ ਕਿਹੜਾ ਮੁਲਾਜ਼ਮ ਆ ਜਿਹਦੇ ਕੋਲ ਫੋਰ ਵੀਲਰ ਵਹੀਕਲ ਨਹੀਂ ਹੈ, ਉਸ ਗੱਡੀ ਨੂੰ ਚਲਾਉਣ ਲਈ ਜਾਂ ਤਾਂ ਕੋਈ ਇਹੋ ਜਿਹਾ ਪੈਟਰੋਲ ਖਰਚਾ, ਡੀਜ਼ਲ ਖਰਚਾ ਮਿਲਣਾ ਚਾਹੀਦਾ। ਜਿਸ ਕੇਸ ਦੀ ਉਹ ਪੈਰਵਾਈ ਕਰ ਰਿਹਾ, ਜਿਸ ਕੇਸ ਨੂੰ ਉਹ ਰਜਿਸਟ੍ਰੇਸ਼ਨ ਤੋਂ ਲੈ ਕੇ ਚਲਾਨ ਪੇਸ਼ ਕਰਨ ਤੱਕ ਜਾ ਰਿਹਾ, ਉਹਨੂੰ ਖਰਚਾ ਮਿਲਣਾ ਚਾਹੀਦਾ। ਉਹਦਾ ਕੋਈ ਯੂਨੀਫਾਰਮ ਭੱਤਾ ਅਲਾਉਂਸਸ ਵਧਣੇ ਚਾਹੀਦੇ ਨੇ, ਮੋਬਾਈਲ ਭੱਤਾ ਵਧਣਾ ਚਾਹੀਦਾ, ਉਹਨੂੰ ਟੀ ਏ ਡੀ ਏ ਦਾ ਇੰਤਜ਼ਾਮ ਹੋਣਾ ਚਾਹੀਦਾ, ਉਹਦਾ ਰੋਟੀ ਪਾਣੀ ਦਾ। ਹੁਣ ਤੁਹਾਡੇ ਯਾਦ ਹੋਣਾ, ਥਾਣਿਆਂ ਦੇ ਵਿੱਚ ਪਹਿਲਾਂ ਮੈਸਾਂ ਚੱਲਦੀਆਂ ਸੀਗੀਆਂ, ਹੁਣ ਕਿਸੇ ਥਾਣੇ ਜਾ ਕੇ ਦੇਖ ਲਓ ਤੇ ਕਿੱਥੇ ਕੋਈ ਮੈਸ ਨਹੀਂ ਹੈ।
ਹਾਂਜੀ। ਹੂੰ
ਕੋਈ ਫੈਸਿਲਿਟੀ ਨਹੀਂ ਹੈ ਮੁਲਾਜ਼ਮਾਂ ਨੂੰ।
ਤੁਸੀਂ ਚਲਾਨ ਦੀ ਗੱਲ ਕੀਤੀ ਹੈ, ਜਿਹਨੇ ਪਠਾਨਕੋਟ ਜਾਂ ਉਧਰੋਂ ਫਾਜ਼ਿਲਕਾ ਵਾਲੇ ਪਾਸਿਓਂ ਆਉਣਾ, ਚੰਡੀਗੜ੍ਹ ਜਾਂ ਹਾਈ ਕੋਰਟ ਦਾ ਵੀ ਗੇੜਾ ਲੱਗ ਗਿਆ ਮੁਲਾਜ਼ਮ ਦਾ, ਉਹ ਤੇ ਪੈ ਗਿਆ ਕਈ ਹਜ਼ਾਰਾਂ 'ਚ।
ਬਿਲਕੁਲ ਜੀ, ਮੈਂ ਤਾਂ ਹੀ ਕਹਿਣਾ ਜੀ ਵੀ ਉਹਨਾਂ ਨੂੰ ਜਿਹੜੇ ਤਫਤੀਸ਼ੀ ਅਫਸਰ ਨੇ, ਮੈਂ ਤਾਂ ਡੀਜੀ ਸਾਹਿਬ ਨੂੰ ਬੇਨਤੀ ਕਰਾਂਗਾ, ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਜਿਹੜੇ ਫੀਲਡ ਦੇ ਵਿੱਚ ਮੁਲਾਜ਼ਮ ਕੰਮ ਕਰ ਰਹੇ ਨੇ ਉਹਨਾਂ ਦੀ ਦੁੱਖ ਤਕਲੀਫਾਂ ਮੁਸ਼ਕਲਾਂ ਸੁਣਨੀਆਂ ਚਾਹੀਦੀਆਂ ਨੇ ਤੇ ਉਹਨਾਂ ਨੂੰ ਦੂਰ ਕੀਤਾ ਜਾਣਾ ਚਾਹੀਦਾ, ਤਾਂ ਕਰਪਸ਼ਨ ਤਾਂ ਆਪਣੇ ਆਪ ਹੀ ਖਤਮ ਹੋ ਜੂਗੀ।
ਹੂੰ ਹੂੰ
ਜੇ ਪੁਲਿਸ ਦੱਸਿਆ ਵੀ ਪਹਿਲਾਂ ਹੀ ਆਫੈਂਸਿਵ ਲੜਾਈ, ਡਿਫੈਂਸਿਵ ਲੜਾਈ ਲੜ ਰਹੀ ਆ, ਉਹ ਆਫੈਂਸਿਵ ਹੋ ਜੂਗੀ, ਭਾਰੂ ਹੋ ਜੂਗੀ।
ਹੂੰ ਹੂੰ
ਹੁਣ ਜਿਹੜੇ ਮੁਲਾਜ਼ਮ ਨੂੰ ਪਤਾ ਵੀ ਮੈਨੂੰ ਇਹ ਖਰਚਾ ਮਿਲ ਰਿਹਾ, ਮੈਨੂੰ ਭੱਤਾ ਮਿਲ ਰਿਹਾ, ਮੈਨੂੰ ਫੈਸਿਲਿਟੀ ਮਿਲ ਰਹੀ, ਮੈਨੂੰ ਵਹੀਕਲ ਮਿਲ ਰਿਹਾ, ਉਹ ਦੌੜ ਕੇ ਕੰਮ ਕਰੂਗਾ। ਹੁਣ ਦੱਸਿਆ ਤੁਹਾਨੂੰ ਐਨਡੀਪੀਐਸ ਐਕਟ ਦੀ ਜਿਹੜੀ ਪ੍ਰਣਾਲੀ ਆ ਰਜਿਸਟ੍ਰੇਸ਼ਨ ਦੀ, ਉਹ ਬਹੁਤ ਔਖੀ ਆ।
ਜੀ
ਹੁਣ ਜੇਕਰ ਉਹ ਕੋਈ ਕੇਸ ਸਜ਼ਾ ਨਾ ਹੋਈ, ਉਹ ਕੇਸ ਸਕਸੈਸ ਨਾ ਹੋਇਆ, ਉਹਦੀ ਡਿਪਾਰਟਮੈਂਟਲ ਇਨਕੁਆਇਰੀ ਖੁੱਲ੍ਹ ਜੂਗੀ, ਉਹਦਾ ਸਰਵਿਸ ਕੱਟੀ ਜਾਊਗੀ, ਉਹਨੇ ਕੋਈ ਹੋਰ ਪਨਿਸ਼ਮੈਂਟ ਮਿਲ ਜੂਗੀ। ਇਸ ਤਰ੍ਹਾਂ ਹੀ ਫਿਰ ਜਦੋਂ ਕੋਈ ਰਿਕਵਰੀ ਹੁੰਦੀ ਆ, ਉਹ ਪੁਲਿਸ ਜਿਹੜੇ ਜਿਹਨੇ ਪਰਚਾ ਦਰਜ ਕਰਨਾ ਹੁੰਦਾ ਲੁਕਦੇ ਫਿਰਦੇ ਹੁੰਦੇ ਆ ਵੀ ਉਹ ਕਹਿੰਦਾ ਮੈਨੂੰ ਨਾ ਪਰਚਾ ਦਰਜ ਕਰਨਾ ਪਵੇ, ਦੂਜਾ ਕਹਿੰਦਾ ਮੈਨੂੰ ਨਾ ਪਰਚਾ ਦਰਜ ਕਰਨਾ ਪਵੇ। ਸੋ ਇਸ ਕਰਕੇ ਇਹ ਸਾਰਾ ਕੁਛ ਹੈ ਵੀ ਪੁਲਿਸ ਦਾ ਜਿਹੜਾ ਮਰਾਲ ਉੱਪਰ ਚੱਕਣ ਦੀ ਲੋੜ ਹੈ, ਤਾਂ ਹੀ ਇਹ ਸਾਰਾ ਕੁਝ, ਚਾਹੇ ਨਸ਼ੇ ਦੀ ਰੋਕਥਾਮ ਹੈਗੀ ਆ, ਚਾਹੇ ਉਹ ਲਾਅ ਐਂਡ ਆਰਡਰ the problem ਹੈਗੀ ਆ, ਉਹਨੇ ਕੰਟਰੋਲ ਕੀਤਾ ਜਾ ਸਕਦਾ ਹੈ। ਜਿਹੜਾ ਇਹਨਾਂ ਦੇ ਐਮ ਐਲ ਏ ਸਾਹਿਬਾਨ ਹੈਗੇ ਜਾਂ ਹਲਕਾ ਇੰਚਾਰਜ ਸਾਹਿਬਾਨ ਹੈਗੇ, ਉਹਨਾਂ ਦੇ ਰਾਹੀਂ ਜੋ Punjab Police ਦੀ ਬਦਨਾਮੀ ਆ ਕਰਪਸ਼ਨ ਵਾਲੀ ਪਾਸੇ ਜਾਂ ਪੋਸਟਿੰਗਾਂ ਵਾਲੀ ਪਾਸੇ ਆ, ਉਹਦੇ ਵਾਲੇ ਪਾਸੇ ਵੀ ਸੀ ਐਮ ਸਾਹਿਬ ਨੂੰ, ਡੀ ਜੀ ਪੀ ਸਾਹਿਬ ਨੂੰ ਧਿਆਨ ਦੇਣਾ ਚਾਹੀਦਾ, ਉਹਨੇ ਵੀ ਕੰਟਰੋਲ ਕਰਨਾ ਚਾਹੀਦਾ।
ਜੀ, ਬਹੁਤ ਸ਼ੁਕਰੀਆ ਜੀ।
Thank you.
ਤੇ ਇਹ ਸਨ ਜਿਨ੍ਹਾਂ ਨੇ ਖੁਦ ਵੀ ਸਰਵਿਸ ਕੀਤੀ ਹੈ, ਇੰਸਪੈਕਟਰ ਮਹਿੰਦਰ ਸਿੰਘ ਜੀ, ਜਿਹੜੇ ਕਿ ਆਪਣੀ ਐਸੋਸੀਏਸ਼ਨ ਦੇ ਵੱਲੋਂ ਵੀ ਨੁਮਾਇੰਦਗੀ ਕਰਦੇ ਨੇ। ਪਰ ਜਿਹੜੀ ਸਿਚੁਏਸ਼ਨ, ਜਿਹੜਾ ਮਾਹੌਲ ਪੰਜਾਬ ਦੇ ਅੰਦਰ ਚੱਲ ਰਿਹਾ, ਉਹਨੂੰ ਕੰਟਰੋਲ ਕਿਵੇਂ ਕਰਨਾ ਹੈ, ਇਸ ਦੇ ਲਈ ਕੁਝ ਇਹਨਾਂ ਨੇ ਸੁਝਾਅ ਵੀ ਸਾਂਝੇ ਕੀਤੇ ਹੈ। ਹੁਣ ਦੇਖਦੇ ਹਾਂ Punjab Police ਦੇ ਮੁਖੀ ਤੇ ਪੰਜਾਬ ਸਰਕਾਰ ਇਸ ਮਾਮਲਿਆਂ ਦੇ ਉੱਤੇ ਜਾਂ ਇਹਨਾਂ ਮਾਮਲਿਆਂ ਉੱਤੇ ਕਿੰਨਾ ਕੁ ਧਿਆਨ ਦੇ ਪਾਉਂਦੀ ਹੈ, ਕਿੰਨਾ ਕੁ ਅਮਲੀ ਰੂਪ ਦੇ ਪਾਉਂਦੀ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.